ਸੋ ਹਾਂਜੀ, ਰੈਸਕਿਊ ਕਰਕੇ ਆਪਾਂ ਗਊਸ਼ਾਲਾ ਦੇ ਵਿੱਚ ਲੈ ਆਏ ਆ। ਜਾਵਾਂਗੇ ਆਪਣੇ ਆੜੀ, ਦੇਖਦੇ ਆ ਅੱਗੇ।
ਅਸੀਂ ਕੌਣ ਆ ਜੀ?
ਰੈਂਬੋ ਰੈਂਬੋ। ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਤੇ ਇੱਕ ਨਾ ਡੌਗ ਪੂਰਾ ਹੋ ਗਿਆ ਸੀਗਾ, ਅਸੀਂ ਉਹ ਦੱਬਣ ਗਏ ਹੋਏ ਸੀਗੇ ਤੇ ਉੱਥੇ ਹੀ ਕੁਦਰਤੀ ਇੱਕ ਬੱਚਾ ਸੀਗਾ ਛੋਟਾ ਜਿਹਾ, ਬਹੁਤ ਛੋਟਾ ਜਿਹਾ, ਉਹ ਤੇ ਨਿਗਾਹ ਪੈ ਗਈ ਤੇ ਸੋਚਿਆ ਜਿਵੇਂ ਕਿ ਇੰਨੀ ਠੰਡ ਆ ਕਿ ਠੰਡ ਦੇ ਵਿੱਚ ਕਿੱਥੇ ਹਨਾ ਵਿਚਾਰਾ ਭਟਕੂਗਾ, ਤੇ ਪਲਾਸਟਿਕ ਖਾ ਰਿਹਾ ਸੀਗਾ। ਤੇ ਹੁਣ ਉਹਨੂੰ ਡਿਸਾਈਡ ਕੀਤਾ ਕਿ ਗਊਸ਼ਾਲਾ ਦੇ ਵਿੱਚ ਭੇਜਿਆ ਜਾਵੇ, ਭਗੌਰ ਗੌਰੀ ਸ਼ੰਕਰ ਗਊਸ਼ਾਲਾ ਦੇ ਵਿੱਚ ਉਹਨੂੰ ਭੇਜਿਆ ਜਾ ਰਿਹਾ। ਹੁਣ ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖੋਗੇ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ, ਜਿੰਨਾ ਕੁ ਸਾਡੇ ਤੋਂ ਹੋ ਪਾ ਰਿਹਾ ਅਸੀਂ ਕਰ ਰਹੇ ਹਾਂ। ਐਵੇਂ ਦੇ ਹੋਰ ਵੀ ਕਿੰਨੇ ਜਾਨਵਰ ਨੇ, ਅਸੀਂ ਸਾਰਿਆਂ ਨੂੰ ਨਹੀਂ ਕਰ ਸਕਦੇ। ਮੈਂ ਇਹੀ ਅਪੀਲ ਕਰ ਰਿਹਾ ਕਿ ਸਾਰੇ ਜਾਣੇ ਅੱਗੇ ਆਓ, ਸਾਰੇ ਰਲ ਮਿਲ ਕੇ ਕਰੋ ਜਾਂ ਆਪਣੇ ਇੰਡੀਵਿਜੂਅਲੀ ਲੈਵਲ ਤੇ ਕਰੋ, ਐਜ਼ ਅ ਐਨ ਜੀ ਓ ਕਰੋ ਜਾਂ ਐਜ਼ ਅ ਇੰਡੀਵਿਜੂਅਲ ਕਰੋ, ਪਰ ਅੱਗੇ ਆ ਕੇ ਇਹਨਾਂ ਨਾਲ ਪਿਆਰ ਕਰੋ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਸੇਫ ਫੀਲ ਕਰਵਾਓ, ਇਹਨਾਂ ਨੂੰ ਥੋੜ੍ਹਾ ਜਿਹਾ ਟਰਸਟ ਕਰਵਾਓ ਕਿ ਇਨਸਾਨ ਟਰਸਟ ਲਾਇਕ ਹੈਗੇ ਨੇ। ਕਿਉਂਕਿ ਅੱਜ ਕੱਲ੍ਹ ਦੀ ਜਨਤਾ ਨੇ ਨਾ ਇਹਨਾਂ ਦੇ ਦਿਮਾਗ ਦੇ ਵਿੱਚ ਇੰਨਾ ਕੁ ਲਾਈਕ ਡਰ ਪਾ ਦਿੱਤਾ ਹੈ ਕਿ ਇਹ ਡਰਦੇ ਨੇ। ਆਪਾਂ ਆਪਣੇ ਵਰਗੇ ਨੂੰ ਦੇਖ ਕੇ ਤਾਂ ਇਹ ਭੱਜ ਜਾਂਦੇ ਨੇ ਕਿ ਹਾਂ ਬਈ ਕਿਹੜਾ ਰਾਖਸ਼ ਆ ਗਿਆ, ਕਿਹੜਾ ਹੈਵਾਨ ਆ ਗਿਆ ਇਹ। ਸੋ ਆਹੀ ਅਪੀਲ ਹੈ, ਇਹਨਾਂ ਨੂੰ ਪਿਆਰ ਕਰੋ। ਜੇ ਤੁਹਾਡੀ ਗਲੀ ਦੇ ਵਿੱਚ ਕੋਈ ਜਾਨਵਰ, ਕੋਈ ਬੱਚਾ, ਕੋਈ ਕੱਟਾ, ਕੋਈ ਡੌਗ ਜਾਂਦਾ ਤਾਂ ਉਹਨੂੰ ਇੱਕ ਰੋਟੀ ਪਾਉਣ ਨਾਲ ਤੁਹਾਡਾ ਕੁਝ ਘਟੂਗਾ ਨਹੀਂ, ਉਲਟਾ ਤੁਹਾਨੂੰ ਉਹ ਦੁਆਵਾਂ ਹੀ ਦੇ ਕੇ ਜਾਊਗਾ ਕਿ ਇਹਦਾ ਯਾਰ ਜਿਹੜਾ ਮੇਰਾ ਘਰ ਭਰਨਾ ਉਹ ਇਹਦਾ ਘਰ ਭਰੇ। ਤੇ ਉਹ ਦੁਆਵਾਂ ਜਿਵੇਂ ਗੱਲ ਇਹ ਕਰ ਰਹੇ ਸੀਗੇ, ਵੀਡੀਓ ਕੱਟ ਕਰਨੀ ਪੈ ਗਈ ਸੀਗੀ ਕਿਉਂਕਿ ਸਟੋਰੇਜ ਭਰ ਗਈ ਸੀਗੀ ਤੇ ਉਹ ਨਾ ਆਪਾਂ ਨੂੰ ਦੇਖ ਕੇ ਭੱਜ ਗਿਆ ਤੇ ਉਹਦੇ ਪਿੱਛੇ ਫੜਿਆ, ਹੁਣ ਇਹਨੂੰ ਜਸਟ ਫੜਿਆ, ਬੜਾ ਭਜਾਇਆ ਇਹਨੇ, ਅੜੀ ਨੇ ਬੜਾ ਭਜਾਇਆ। ਤੇ ਆਪਾਂ ਗੱਲ ਕਰ ਰਹੇ ਸੀਗੇ ਕਿ ਜੇ ਤੁਸੀਂ ਇਹਨਾਂ ਨੂੰ ਕੁਝ ਖਾਣ ਨੂੰ ਪਾਉਂਗੇ ਤਾਂ ਤੁਹਾਨੂੰ ਦੁਆਵਾਂ ਹੀ ਦੇਣਗੇ ਕਿ ਮੇਰਾ ਨਹੀਂ ਇਹਦਾ ਘਰ ਭਰੇ, ਕਿਉਂਕਿ ਇੱਕ ਜਾਨਵਰ ਐਸਾ ਹੈ ਜੋ ਲੋਇਲ ਹੁੰਦਾ, ਤੁਹਾਡੇ ਨਾਲ ਕਦੀ ਚੀਟ ਨਹੀਂ ਕਰੂ। ਤੁਸੀਂ ਇੱਕ ਰੋਟੀ ਪਾਉਂਗੇ ਨਾ, ਤੁਹਾਨੂੰ ਯਾਦ ਰੱਖੂਗਾ। ਇਨਸਾਨਾਂ ਦਾ ਜਿੰਨਾ ਮਰਜ਼ੀ ਕਰ ਲਿਓ, ਇੱਕ ਹੱਦ ਤੇ ਆ ਕੇ ਤੁਹਾਨੂੰ ਭੁੱਲ ਜੂ ਜਾਂ ਤੁਹਾਡੇ ਨਾਲ ਕੀ ਭੌਂਕਦਾ। ਤੂੰ ਵੀ ਐਗਰੀ ਕਰਦਾ ਸਾਡੀ ਗੱਲ ਦੇ ਨਾਲ? ਉਹ ਖੜਾ ਦੇਖੋ ਕਾਲੂ, ਉਰੇ ਆ, ਉਰੇ ਆ ਜਾ, ਆ ਜਾ, ਆ ਜਾ। ਇਹਦੇ ਕਰਕੇ ਡਰ ਰਿਹਾ। ਇਹ ਕਾਲੂ ਵੀ ਸਾਡੇ ਮੁਹੱਲੇ ਦੇ ਵਿੱਚ ਰਹਿੰਦਾ। ਤੇ ਮੈਂ ਕਹਿ ਰਿਹਾ ਸੀਗਾ ਬਸ ਪੁੱਤ, ਤੇ ਹਟਦਾ ਨਹੀਂ ਹੁਣ ਤੂੰ, ਡਿਸਟਰਬ ਕਰ ਰਿਹਾ ਮੈਨੂੰ। ਤੰਗ ਕਰ ਰਿਹਾ ਸੀਗਾ ਕਿ ਇਹ ਕਦੀ ਤੁਹਾਡੇ ਨਾਲ ਮਤਲਬ ਕੁਝ ਵੀ ਤੁਹਾਡਾ ਬੁਰਾ ਨਹੀਂ ਚਾਹਣਗੇ, ਚੰਗਾ ਹੀ ਚਾਹਣਗੇ। ਤੇ ਇਹੀ ਅਪੀਲ ਹੈ, ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਮੋਟੀਵੇਟ ਹੋਣ। ਹਰ ਵਾਰ ਇੱਕ ਹੀ ਕਹਿਣਾ, ਲੱਖਾਂ ਕਰੋੜਾਂ ਚੋਂ ਜੇ ਇੱਕ ਵੀ ਜਾਣਾ ਮੋਟੀਵੇਟ ਹੋ ਕੇ ਇਹਨਾਂ ਨਾਲ ਪਿਆਰ ਕਰਨ ਲੱਗੂ, ਸਾਡੇ ਲਈ ਬਹੁਤ ਵੱਡੀ ਮੋਟੀਵੇਸ਼ਨ ਹੋਊਗੀ। ਤੇ ਫਰਕ ਇੱਕ ਤੋਂ ਹੀ ਪੈਣਾ ਸ਼ੁਰੂ ਹੁੰਦਾ। ਜੇ ਆਪਾਂ ਕਹੀਏ ਆਪਾਂ ਇੱਕ ਸਾਰੇ ਸੌ ਪੌੜੀਆਂ ਚੜ੍ਹ ਜਾਂਗੇ, ਐਵੇਂ ਨਹੀਂ ਹੁੰਦਾ। ਸ਼ੁਰੂ ਆਪਾਂ ਨੂੰ ਇੱਕ ਤੋਂ ਹੀ ਕਰਨਾ ਪੈਣਾ ਤੇ ਸ਼ੁਰੂਆਤ ਕਰਨ 'ਚ ਦੇਰੀ ਨਾ ਕਰੋ ਤੇ ਅੱਗੇ ਵੱਧ ਕੇ ਇਹਨਾਂ ਨੂੰ ਵੀ ਪਿਆਰ ਕਰੋ, ਇਹਨਾਂ ਨੂੰ ਵੀ ਖਾਣਾ ਪਾਓ ਤੇ ਇਹਨਾਂ ਬਾਰੇ ਵੀ ਥੋੜ੍ਹਾ ਜਿਹਾ ਸੋਚੋ। ਅੱਗੇ ਆਓ, ਹਰ ਇੱਕ ਜਾਣੇ ਨੂੰ ਅੱਗੇ ਆਉਣਾ ਪੈਣਾ। ਕੋਈ ਵੀ ਸੰਸਥਾ ਜਾਂ ਕੋਈ ਵੀ ਪਰਸਨ ਸਾਰਾ ਕੰਮ ਨਹੀਂ ਕਰ ਸਕਦਾ। ਜੇ ਸਾਰੇ ਵੰਡ ਕੇ ਥੋੜ੍ਹਾ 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 ਕਰਨਗੇ ਤਾਂ ਹਰ ਇੱਕ ਚੀਜ਼ ਪੋਸੀਬਲ ਹੈ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਆਪਣੇ ਰਿਵਿਊਜ਼, ਆਪਣੇ ਕਮੈਂਟਸ ਜ਼ਰੂਰ ਜ਼ਰੂਰ ਭੇਜਿਆ ਕਰੋ ਕਮੈਂਟ ਸੈਕਸ਼ਨ ਦੇ ਵਿੱਚ, ਤਾਂ ਕਿ ਅਸੀਂ ਇੰਪਰੋਵਾਈਜ਼ ਕਰੀਏ ਜਾਂ ਸਾਨੂੰ ਵੀ ਪਤਾ ਲੱਗੇ, ਕਿਉਂਕਿ ਉਹ ਸਾਡੀ ਸਾਡੇ ਲਈ ਮੋਟੀਵੇਸ਼ਨ ਦੀ ਡੋਜ਼ ਹੈ, ਇੱਕ ਮੋਟੀਵੇਸ਼ਨ ਦਾ ਇੰਜੈਕਸ਼ਨ ਹੈ ਜੋ ਕਿ ਕਮੈਂਟ ਸੈਕਸ਼ਨ ਹੁੰਦਾ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਹੈਲੋ ਗਾਇਸ, ਕਿਤਨਾ ਕਿਤਨਾ ਭਗਾਇਆ ਆਪਨੇ? ਨਾ ਨਾ ਨਾ, ਠੀਕ ਹੈ ਠੀਕ, ਨਾ ਨਾ ਪੁੱਤ, ਨਾ ਨਾ, ਹੁਣ ਨਹੀਂ ਭੱਜਣਾ।
ਇੰਨਾ ਮੈਂ ਨੈਸ਼ਨਲ 'ਚ ਭੱਜਿਆ ਹੁੰਦਾ, ਅੱਜ ਰਿਵਾਰਡ ਆ ਜਾਂਦਾ ਕੋਈ। ਅੰਕਲ ਜੀ ਕਹਿੰਦੇ, ਅੰਕਲ ਜੀ ਸਾਡੀ ਇੱਕ ਹਾਕ ਤੇ ਆ ਜਾਂਦੇ ਨੇ। ਅੰਕਲ ਜੀ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜੀ।
ਅਸੀਂ ਕੌਣ ਆ ਜੀ?
ਨਾ ਨਾ ਜੀ, ਤੁਹਾਡੇ ਬਿਨਾਂ ਤਾਂ ਅਸੀਂ ਤਾਂ ਐਂ ਰੁਲਦੇ ਰਹਿ ਜਾਂਗੇ ਸੜਕਾਂ ਤੇ ਜੇ ਤੁਸੀਂ ਨਾ ਆਓ। ਹੋਰ ਹੀ ਹੋਰ ਫਿਰ ਫੜੇ ਖੜੇ ਦੇਖੀ ਜਾਵਾਂਗੇ ਕਿ ਤੁਰਕੀ ਲੈ ਜਾਂਦੇ ਆ ਹੁਣ।
ਫੜ ਕੇ ਖੜੇ ਰਹਿ ਜਾਂਗੇ ਬਸ ਇਹਨਾਂ ਨੂੰ।
ਸ਼ੁਕਰੀਆ ਅੰਕਲ ਜੀ ਬਹੁਤ ਬਹੁਤ।
ਸੋ ਹਾਂਜੀ, ਰੈਸਕਿਊ ਕਰਕੇ ਆਪਾਂ ਗਊਸ਼ਾਲਾ ਦੇ ਵਿੱਚ ਲੈ ਆਏ ਆ ਤੇ ਹੁਣ ਲਾਵਾਂਗੇ ਆਪਣੇ ਆੜੀ ਨੂੰ, ਦੇਖਦੇ ਆ ਅੱਗੇ। ਆਜੋ ਜੀ।
ਆ ਜਾਓ ਜੀ, ਦੇਖੀਏ ਹੁਣ ਕੀ ਬਣਦਾ ਇਹਦਾ। ਆੜੀ, ਤੈਂ ਬੜਾ ਤੰਗ ਕੀਤਾ ਸਾਨੂੰ। ਤੂੰ ਰੋ ਰਿਹਾ? ਨਹੀਂ ਨਹੀਂ। ਉਹ ਅੱਖਾਂ ਕਿਵੇਂ ਦੀਆਂ ਲੱਗ ਰਹੀਆਂ ਨੇ ਤੇਰੀਆਂ, ਦਿਖਾਈ, ਉੱਪਰ ਕਰ। Oh wow man, your eyes look like a rainbow. Rambo Rambo. ਹਾਂਜੀ ਸਰ, ਕਿੰਨਾ ਭਜਾਇਆ ਫਿਰ ਇਹਨੇ? ਅ, ਹਾਂਜੀ, ਆ ਕਰਿਓ ਜੀ, ਗੱਲ ਕਰਿਓ। ਹੈਲੋ।